Cycle ਦਾ ਸਟੈਂਡ ਫਿੱਟ ਕਰਨ ਵਾਸਤੇ ਉਹਨਾਂ ਨਾਲ ਇੱਕ ਪਰਚਾ ਹੀ ਦਿੱਤਾ ਸੀ, ਪਰਚੇ ਮੈਂ ਉੱਤੇ ਭੁੱਲਿਆ ਆ। ਭੁੱਲਰ ਵਾਲੀ ਨਹਿਰਾਂ, ਤੇ ਉਹਨਾਂ ਭੁੱਲਰ ਵਾਲੀ ਨਹਿਰਾਂ ਤੱਕ ਆਪਾਂ ਇੱਕ ਵੀਹ ਕਿਲੋਮੀਟਰ ਦਾ ਆਉਣ ਜਾਣ ਜਿਹੜਾ ਹੈਗਾ। ਤੇ ਹਾਂਜੀ ਮਹਾਰਾਜ, ਕੀ ਹੋ ਗਿਆ? ਕਰੋਨਾ ਕਾਲ ਦੇ ਵਿੱਚ ਜਦੋਂ Cycling ਕਰਦੇ ਸੀਗੇ ਤਾਂ ਉਦੋਂ ਇਹਨਾਂ ਨਹਿਰਾਂ ਤੱਕ ਬਹੁਤ। ਗੁਰੂ ਗੋਬਿੰਦ ਸਿੰਘ ਜੀ ਦਾ ਸਥਾਨ ਹੈ ਗੁਰਦੁਆਰਾ ਗੁਰੂ ਕੀ ਟਿੱਬੀ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਦੇ ਉੱਪਰ ਇਸ ਨਵੇਂ ਵਲੌਗ ਦੇ ਵਿੱਚ। ਇਸ ਨਵੇਂ ਵਲੌਗ ਦੇ ਵਿੱਚ ਮੇਰੇ ਹੱਥਾਂ ਦੇ ਵਿੱਚ ਜਿਹੜਾ ਤੁਸੀਂ ਸਾਜੋ ਸਮਾਨ ਦੇਖ ਰਹੇ ਹੋ, ਇਹ ਆਪਣੇ cycle ਦਾ ਹੈ। Cycle ਦਾ ਪਿੱਛੇ ਆਪਾਂ ਕੈਰੀਅਰ ਫਿੱਟ ਕਰਨ ਜਾ ਰਹੇ ਹਾਂ ਤੇ cycle ਬਾਰੇ ਥੋੜ੍ਹੀ ਬਹੁਤੀ ਗੱਲ ਕਰਦੇ ਹਾਂ। ਆਜੋ ਥੱਲੇ ਚੱਲੀਏ। ਦਿਨ ਸੋਹਣੇ ਲੱਗਣ ਲੱਗ ਗਏ ਆ, ਪਿਛਲੇ ਤਿੰਨ ਚਾਰ ਦਿਨਾਂ ਤੋਂ ਧੁੱਪ ਬਹੁਤ ਸੋਹਣੀ ਨਿਕਲ ਰਹੀ ਹੈ। ਸੋ ਇਹ ਸੋਹਣੀ ਧੁੱਪ ਦੇ ਵਿੱਚ ਸੋਚਿਆ ਵੀ ਅੱਜ ਕਿਉਂ ਨਾ cycle ਦੇ ਸਟੈਂਡ ਨੂੰ ਕੱਸ ਕੇ ਤੇ ਇੱਕ ਅੱਧਾ ਗੇੜਾ ਲਾ ਲਈਏ ਨੇੜੇ ਤੇੜੇ ਦਾ। ਸੋ ਜੁੜੇ ਰਹੋ ਤੁਸੀਂ ਆਪਣੇ ਇਸ ਵੀਡੀਓ ਨਾਲ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਦੱਸਿਓ ਕਿੱਦਾਂ ਦਾ ਲੱਗਿਆ ਇਹ ਵਲੌਗ ਆਪਣਾ। ਆਓ ਜੀ, ਸਤਿ ਸ਼੍ਰੀ ਅਕਾਲ ਜੀ।
cycle ਬਦਲ ਲਿਆ ਜੀ?
ਹਾਂਜੀ।
ਮੈਂ ਤਾਂ ਕਿਹਾ ਕੋਈ ਹੋਰ ਠੱਲ ਗਿਆ।
ਨਹੀਂ ਬਦਲਿਆ। ਕੱਪੜਾ ਚਾਹੀਦਾ ਇੱਕ। ਬਸ ਕਰੋ ਬੰਦ, ਕੱਪੜਾ ਲਿਆਵਾਂ ਮੈਂ। ਬੋਲੋ।
ਅੱਜ ਕਿਵੇਂ ਸਾਫ਼ ਨਹੀਂ ਕਰੀ ਜਾਂਦੇ?
ਸਾਫ ਪਤਾ ਤਾਂ ਹੈ ਤੈਨੂੰ,
ਹਾਂ। ਕਿੱਥੇ ਜਾਣਾ?
ਨਿਕਲਣਾ ਹੋਊਗਾ ਕਿਸੇ ਪਾਸੇ, ਅੱਗੇ ਨਿਕਲਣਾ ਹੋਊ ਕਿਸੇ ਪਾਸੇ ਭਰਾਵਾ। ਹੈਂ। ਅੱਜ ਲਾਹਾ ਲੈ ਲਈਏ, ਮੈਂ ਕਿਹਾ ਤੁਹਾਡਾ ਸਕੂਲ ਜਿਹੜਾ ਹੈਗਾ ਲੇਟ ਲੱਗਦਾ।
ਆ ਲੱਗੂਗਾ ਇੱਥੇ।
ਇਹਦੇ ਪੇਚ ਲਿਆਓ ਪਹਿਲਾਂ।
ਕਿੱਥੇ?
ਹਾਂ ਬੇਬੇ, ਘਬਰਾਓ ਨਾ, ਲਿਆਓ ਇਹਨੂੰ ਕਸੀਏ ਪਹਿਲਾਂ। ਨਿੱਕੇ ਨਿੱਕੇ ਪੇਚ।
ਇੱਕ ਦੋ ਤਿੰਨ ਚਾਰ ਅੱਠ, ਇੱਕ ਦੋ ਤਿੰਨ ਚਾਰ ਪੰਜ ਛੇ ਤੇ ਦੋ ਅੱਠ, ਅੱਠ ਹੀ ਹੈ ਨਾ ਬਸ। ਬਿਠਾ ਉਠਾ ਹੀ ਹੋਣਗੇ। ਲਿਓ ਫੜਾਇਓ ਦੇਖੀ, ਫੜਿਓ। cycle ਦਾ ਸਟੈਂਡ ਫਿੱਟ ਕਰਨ ਵਾਸਤੇ ਉਹਨਾਂ ਨਾਲ ਇੱਕ ਪਰਚਾ ਹੀ ਦਿੱਤਾ ਸੀ, ਪਰਚਾ ਮੈਂ ਉੱਤੇ ਭੁੱਲਿਆ ਆ, ਪਰ ਉਹਦੇ 'ਚ ਇਹ ਸੀਗਾ ਵੀ ਜਿਹੜਾ ਅਗਲਾ ਪਾਸਾ ਹੈ ਉਹਦੇ ਵਾਲੇ ਪਾਸੇ ਆਹ ਵੱਡੀ ਸਪੋਕ ਸੀਗੀ, ਇਹਨੂੰ ਇਹਦੇ ਨਾਲ ਆਪਾਂ ਜੋੜ ਦੇਣਾ। ਨਾਲ ਉਹਨਾਂ ਨੇ ਦਿੱਤੇ ਆਪਾਂ ਨੂੰ ਅੱਠ ਪੇਚ, ਇਹ ਅੱਠ ਪੇਚ ਆਪਾਂ ਇਹਦੇ ਨਾਲ ਕੱਸ ਦੇਣੇ ਆ, ਦੋ ਇੱਧਰ, ਦੋ ਇੱਧਰ, ਚਾਰ ਤੇ ਦੋ ਥੱਲੇ ਛੇ, ਤੇ ਦੋ ਹੀ ਮੱਲਾਂ ਦਾ ਅੱਗੇ ਆ ਜਾਣਗੇ, ਅੱਠ ਹੋ ਜਾਣਗੇ ਜੀ। ਸੋ ਕੱਸ ਕੇ ਦੇਖਦੇ ਆਪਾਂ ਇਹਨੂੰ, ਫਿਰ ਦੇਖਦੇ ਹਾਂ ਕੀ ਬਣਦਾ ਕਰਦਾ। ਹੁਣ ਆਪਾਂ ਜਿਹੜਾ ਹੈਗਾ ਹਲਕਾ ਜਿਹਾ ਇੱਕ ਗੇੜਾ ਲਾਉਣ ਚੱਲੇ ਆ ਸ਼ਹਿਰ ਦਾ। ਸ਼ਹਿਰ ਦਾ ਵੀ ਕਾਹਦਾ ਵੀ ਇੱਥੋਂ ਦਸ ਕਿਲੋਮੀਟਰ ਦੂਰ ਹੈ ਨਹਿਰਾਂ, ਭੁੱਲਰ ਵਾਲੀ ਨਹਿਰਾਂ, ਤੇ ਉਹਨਾਂ ਭੁੱਲਰ ਵਾਲੀ ਨਹਿਰਾਂ ਤੱਕ ਆਪਾਂ ਇੱਕ ਵੀਹ ਕਿਲੋਮੀਟਰ ਦਾ ਆਉਣ ਜਾਣ ਜਿਹੜਾ ਹੈਗਾ ਉਹ ਬਣ ਜੂਗਾ, ਉਹ ਆਪਾਂ ਕਰਨ ਚੱਲੇ ਆ। ਸੋ ਦੇਖਿਓ ਤੁਸੀਂ ਕੀ ਬਣਦਾ ਹੈਗਾ ਮਾਹੌਲ। ਤੇ ਬਾਕੀ ਇੱਕ ਨਵੇਂ ਪੁਰਜੇ ਨਾਲ ਆਪਾਂ ਵੀਡੀਓ ਬਣਾ ਰਹੇ ਹਾਂ, ਜਿਹੜੀ ਤੁਹਾਨੂੰ ਅਸੀਂ ਦਿਖਾਵਾਂਗੇ, ਤੇ ਉਹ ਪੁਰਜਾ ਵੀ ਦਿਖਾਵਾਂਗੇ ਕਿੰਨੀ ਕੁ ਦੂਰ ਉਹ ਲੱਗਿਆ ਹੋਇਆ ਮੇਰੇ ਤੋਂ ਤੇ ਕਿਵੇਂ ਉਹ ਕੈਪਚਰ ਕਰਦਾ ਹੈਗਾ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਹਾਰਾਜ, ਕੀ ਹੋ ਗਿਆ? ਕੀ ਹਲੋ ਹੈ? ਕਿੱਥੇ? ਤੇਰੇ ਨਾਲ ਹੀ ਹੈ? ਕੀ ਹੋ ਗਿਆ? ਹਾਂ, ਅੱਛਾ ਅੱਛਾ, ਹਾਂ, ਅੱਛਾ। ਹਾਂਜੀ ਜਿੰਦਰ ਸੰਧੂ ਜੀ, ਕੀ ਹਾਲ ਚਾਲ ਜੇ? ਆਏ ਹਾਏ ਆਏ ਹਾਏ, ਆਹਾ।
ਸਾਹਮਣੇ ਕੈਮਰੇ ਦਿਖਾਈ ਦਿੰਦਾ ਸ਼ਖਸ ਜਿੰਦਰ ਸੰਧੂ। ਕਿਵੇਂ ਇਕੱਲਾ ਹੀ ਬੈਠਾ?
ਕੱਲਿਆਂ ਨੇ ਬਹਿਣਾ, ਜ਼ਿੰਦਗੀ ਕੱਲੋ ਕੱਲੀ ਹੋਈ ਪਈ ਆ।
ਹਾਏ ਓਏ। ਅੱਛਾ, ਕੱਲੋ ਕੱਲੀ ਹੋਈ ਵੀ ਆ। ਉਹ ਕਿੱਥੇ ਆ ਬਰਾੜ?
ਬਰਾੜ ਵਿਆਹ ਵੇਂਦਾ ਫਿਰਦਾ।
ਯਾਰ ਉਹਨੂੰ ਕਿ ਟਿਕ ਟੁਕ ਜਾਇਆ ਕਰਕੇ ਹੈ ਕਿ ਦੁਕਾਨਦਾਰੀ ਖੋਲੀ ਐ ਤੇ ਸੰਭਾਲ ਵੀ ਲੈ।
ਟਿਕਣ ਵਾਲੇ ਕੀੜੇ ਆੜੀ ਨਾ, ਟਿਕਣ ਵਾਲੇ ਕੀੜੇ ਆੜੀ।
ਘਰ ਪਾਉਣਾ ਸ਼ੁਰੂ ਕਰਤਾ ਉਹਨੇ?
ਘਰ ਤਾਂ ਲੈਂਟਰ ਪੈ ਗਿਆ, ਪਲਸਤਰ ਹੋਈ ਜਾਂਦਾ।
ਓਕੇ, ਤਿੰਨ ਸੌ ਸੱਠ ਐਂਗਲ ਲੈ। ਸ਼ਹਿਰ ਮੁਕਤਸਰ ਦੇ ਆਸੇ-ਪਾਸੇ ਚਾਰ ਪੰਜ ਪਿੰਡ ਨੇ ਜਿਹੜੇ ਬੜੇ ਮਸ਼ਹੂਰ ਨੇ। ਰੁਪਾਣਾ, ਬਰਕੰਦੀ, ਥਾਂਦੇਵਾਲਾ, ਉਦੇਕਰਨ, ਗੂੜਾ ਗੁੱਜਰ ਤੇ ਉਧਰ ਰਹਿ ਜਾਂਦਾ ਹੈਗਾ ਬੱਲਮਗੜ੍ਹ। ਜਿਵੇਂ ਸ੍ਰੀ ਮੁਕਤਸਰ ਸਾਹਿਬ ਨੂੰ ਪਹੁੰਚਣ ਦੇ ਲਈ ਜਦੋਂ ਤੁਸੀਂ ਵੱਖ-ਵੱਖ ਸ਼ਹਿਰਾਂ ਤੋਂ ਆਉਂਦੇ ਹੋ, ਆਪਾਂ ਜਿਹੜੀ ਸ- ਸੜਕ ਤੇ ਸਫ਼ਰ ਕਰ ਰਹੇ ਹਾਂ ਉਹ ਹੈ ਬਠਿੰਡਾ ਰੋਡ। ਬਠਿੰਡੇ ਰੋਡ ਤੋਂ ਆਉਂਦੇ ਹੋ ਤਾਂ ਇੱਕ ਗੇਟ ਬਣਿਆ ਹੋਇਆ ਹੈ, ਮਲੋਟ ਰੋਡ ਤੋਂ ਆਉਂਦੇ ਹੋ ਤਾਂ ਵੀ ਇੱਕ ਗੇਟ ਬਣਿਆ ਹੋਇਆ। ਇਹ ਗੇਟ ਜਿਹੜੇ ਹੈਗੇ ਆ ਮਾਈ ਭਾਗ ਕੌਰ, ਭਾਈ ਦਇਆ ਸਿੰਘ, ਭਾਈ ਮਹਾ ਸਿੰਘ, ਯਾਨੀ ਕਿ ਚਾਲੀ ਮੁਕਤਿਆਂ ਦੇ ਜਾਂ ਪੰਜ ਪਿਆਰਿਆਂ ਦੇ ਨਾਮ ਚੋਂ ਸਿੰਘਾਂ ਦੇ ਨਾਮ ਉੱਪਰ ਬਣੇ ਹੋਏ ਨੇ। ਤੇ ਇਹਨਾਂ ਸੜਕਾਂ ਦੇ ਉੱਪਰ ਜਿਹੜੇ ਨੇੜੇ ਨੇੜੇ ਪਿੰਡ ਨੇ ਪੰਜ ਛੇ ਕਿਲੋਮੀਟਰ ਤੇ, ਉਹਨਾਂ ਤੱਕ cycle ਸਫ਼ਰ ਕਰਨਾ ਬੜਾ ਹੀ ਆਨੰਦਮਈ ਮਾਹੌਲ ਦਾ ਵੱਜਦਾ। ਜਦੋਂ ਅਸੀਂ ਪਹਿਲਾਂ Cycling ਕਰਦੇ ਹੁੰਦੇ ਸੀ ਉਦੋਂ ਵੀ ਇਹਨਾਂ ਸੜਕਾਂ ਦੇ ਉੱਪਰ ਉਹਨਾਂ ਪਿੰਡਾਂ ਤੱਕ ਆਮ ਜਾਂਦੇ ਹੁੰਦੇ ਸੀ ਅਸੀਂ। ਸੋ ਅੱਜ ਵੀ ਆਪਾਂ ਦਿਨ ਸੋਹਣਾ ਸੀਗਾ, ਧੁੱਪ ਲੱਗੀ ਸੀ, ਮੈਂ ਕਿਹਾ ਕਿਉਂ ਨਾ ਵੀ ਆਪਾਂ cycle ਦਾ ਗੇੜਾ ਲਾ ਆਈਏ। ਜਿੰਦਰ ਕੋਲੇ ਪੰਜ ਦਸ ਮਿੰਟ ਬੈਠ ਕੇ ਹੁਣ ਆਪਾਂ ਅੱਗੇ ਨੂੰ ਚੱਲੇ ਹਾਂ। ਤੇ ਇਹ ਸੜਕ ਦੇ ਉੱਪਰ ਪਹਿਲਾ ਪਿੰਡ ਸੰਗੂ ਧੌਣ ਸੀ ਜਿੱਥੇ ਉਹ ਬੈਠੇ ਸੀ, ਉਹ ਤਾਂ ਬਿਲਕੁਲ ਹੀ ਸ਼ਹਿਰ ਦੇ ਨਾਲ ਹੈ। ਤੇ ਇਸ ਤੋਂ ਬਾਅਦ ਜਿਹੜਾ ਅਗਲਾ ਪਿੰਡ ਆਊਗਾ ਉਹ ਭੁੱਲਰ ਆਊਗਾ। ਭੁੱਲਰ ਬਿਲਕੁਲ ਨਹਿਰਾਂ ਤੇ ਵਸਿਆ ਹੋਇਆ ਪਿੰਡ ਹੈ। ਜੌੜੀਆਂ ਨਹਿਰਾਂ ਉਹੀ, ਇੱਕ ਰਾਜਸਥਾਨ ਕਨਾਲ, ਇੱਕ ਸਰਹੰਦ ਫੀਡਰ। ਇੱਕ ਪੰਜਾਬ ਨੂੰ ਪਾਣੀ ਦਿੰਦੀ ਹੈ ਤੇ ਦੂਸਰੀ ਰਾਜਸਥਾਨ ਨੂੰ। ਸ੍ਰੀ ਮੁਕਤਸਰ ਸਾਹਿਬ ਤੋਂ ਦਸ ਕਿਲੋਮੀਟਰ ਦੂਰ ਭੁੱਲਰ ਦੇ ਕੋਲੇ ਨਹਿਰਾਂ ਦੇ ਕੋਲੇ ਪਹੁੰਚ ਰਹੇ ਹਾਂ ਆਪਾਂ। ਸੋ ਦੋ ਜੌੜੀਆਂ ਨਹਿਰਾਂ ਜਿਹੜੀਆਂ ਹਰੀਕੇ ਪੱਤਨ ਤੋਂ ਨਿਕਲ ਕੇ ਪੰਜਾਬ ਦੇ ਇਲਾਕੇ ਨੂੰ ਲੋਹਗੜ੍ਹ ਤੱਕ ਤੇ ਉਸ ਤੋਂ ਬਾਅਦ ਰਾਜਸਥਾਨ ਦੇ ਇਲਾਕੇ ਨੂੰ ਜੈਸਲਮੇਰ ਤੱਕ ਸਿੰਚਾਈ ਦੇ ਲਈ ਪਾਣੀ ਲੈ ਕੇ ਜਾਂਦੀ ਹੈ। ਉੱਥੇ ਪਹੁੰਚ ਰਹੇ ਹਾਂ। ਨਹਿਰ ਦੀ ਚੜ੍ਹਾਈ ਤੇ ਹੁਣ ਆਪਾਂ ਨੂੰ ਗੇਅਰ ਛੋਟਾ ਕਰਨਾ ਪੈਣਾ।
ਕਰੋਨਾ ਕਾਲ ਦੇ ਵਿੱਚ ਜਦੋਂ Cycling ਕਰਦੇ ਸੀਗੇ ਤਾਂ ਉਦੋਂ ਇਹਨਾਂ ਨਹਿਰਾਂ ਤੱਕ ਬਹੁਤ cycle ਲੈ ਕੇ ਆਉਂਦੇ ਸੀਗੇ ਰੋਜ਼ਾਨਾ ਦੇ ਵਾਂਗ, ਇੱਕ ਇੱਕ ਵਾਰ ਦੋ ਦੋ ਵਾਰ ਵੀ ਹੋ ਜਾਂਦੇ ਕਈ ਵਾਰੀ। ਸੋ ਇੱਥੇ ਇੱਕ ਚਾਹ ਬਣਾਉਣ ਵਾਲਾ ਬਾਈ ਹੈ, ਹੁਣ ਤਾਂ ਦੋ ਹੋ ਗਏ ਆ, ਪਹਿਲਾਂ ਇੱਕ ਹੁੰਦਾ ਸੀ ਉਰਲੇ ਪਾਸੇ, ਉਹਨੂੰ ਮਿਲਦੇ ਇੱਕ।
ਉਹਦਾ ਦਿਨ ਹੋ ਗਈ।
ਠੀਕ ਠਾਕ ਹੋ ਬਾਈ? ਉਹ ਕੀ ਬਣਾਈ ਜਾਂਦੇ ਹੋ? ਚੜ੍ਹਦੀ ਕਲਾ। ਠੰਡ ਵਾਹਵਾ ਕਰਾਤੀ ਹੈ ਹੈਗੀ। ਲਵਲੀ ਲਵਲੀ ਟੀ ਸਟਾਲ ਹੈ। ਕੀ ਹਾਲ ਹੈ ਬਿੱਲੀਆ? ਠੀਕ ਹੈ। ਵਾਹਵਾ ਰੌਣਕਾਂ ਲਾ ਲੀਆਂ ਹੈ। ਓ ਹੋ ਹੋ। ਸ੍ਰੀ ਮੁਕਤਸਰ ਸਾਹਿਬ ਤੋਂ ਲਗਭਗ ਤੇਰਾਂ ਚੌਦਾਂ ਕਿਲੋਮੀਟਰ ਦੂਰ ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਸਥਾਨ ਹੈ, ਗੁਰਦੁਆਰਾ ਗੁਰੂ ਕੀ ਟਿੱਬੀ। ਜਦੋਂ ਮਹਾਰਾਜ ਰਾਮਿਆਣੇ ਤੋਂ ਚੱਲ ਕੇ ਲੱਖੀ ਜੰਗਲ ਤੋਂ ਰਾਮਿਆਣੇ ਹੁੰਦੇ ਹੋਏ ਮੁਕਤਸਰ ਸਾਹਿਬ ਨੂੰ ਜਾ ਰਹੇ ਸੀ ਤਾਂ ਉਦੋਂ ਇਸ ਜਗ੍ਹਾ ਦੇ ਉੱਪਰ ਰੁਕੇ ਸੀ। ਉਸ ਗੁਰੂ ਘਰ ਦੇ ਆਪਾਂ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ। ਸਾਹਮਣੇ ਤੁਹਾਨੂੰ ਦਿਖਾਈ ਦਿੰਦਾ ਹੋਊ ਉਹ ਗੁਰੂ ਘਰ, ਬਿਲਕੁਲ ਸਾਹਮਣੇ।
ਖੇਤਾਂ ਦਾ ਨਜ਼ਾਰਾ ਬਹੁਤ ਸੋਹਣਾ ਯਾਰ, ਕਣਕ ਵਿੱਚ ਵਿੱਚ ਸਰੋਂ ਖੜੀ ਹੈ, ਪੱਠੇ ਖੜੇ ਹੈ, ਕਿਆ ਬਾਤ ਹੀ ਹੈ, ਸਾਰੀ ਕੁਦਰਤ ਬਹੁਤ ਸੋਹਣੀ ਹੈ। ਸੋ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਗੁਰੂ ਕੀ ਟਿੱਬੀ, ਗੁੱਦੜਪੱਤੀ ਦੋਦਾ। ਤੇ ਸਾਹਮਣੇ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਇੱਕ ਦਸੰਬਰ ਉੱਨੀ ਸੌ ਪਝੱਤਰ ਦੀ ਬਣੀ ਹੋਈ ਹੈ। ਜੋ ਤੁਧ ਭਾਵੇ ਨਾਨਕਾ ਸਾਈ ਗੱਲ ਚੰਗੀ। ਤੇ ਜਿਹੜਾ ਆ ਗੁਰੂ ਘਰ ਦਾ ਆਹ ਕਮਰਾ ਪੁਰਾਣਾ, ਇਹ ਪੱਚੀ ਅਕਤੂਬਰ ਉੱਨੀ ਸੌ ਤਰੇਹਠ ਦਾ ਬਣਿਆ ਹੋਇਆ। ਤੇ ਇਹਦੇ ਨਾਲ ਹੀ ਜਿਹੜਾ ਹੈਗਾ ਉਹ ਵਣ ਹੈ ਜਿੱਥੇ ਗੁਰੂ ਮਹਾਰਾਜ ਨੇ ਆਪਦਾ ਘੋੜਾ ਬੰਨ੍ਹਿਆ ਸੀ ਜਦੋਂ ਰਾਮਿਆਣੇ ਤੋਂ ਆਉਂਦੇ ਹੋਏ ਖਿਦਰਾਣੇ ਦੀ ਢਾਬ ਵੱਲ ਨੂੰ ਵਧੇ ਸੀ ਤੇ ਅਖੀਰਲੀ ਜੰਗ ਕੀਤੀ ਸੀਗੀ ਮੁਗਲਾਂ ਦੇ ਨਾਲ। ਸੋ ਆਹ ਉਹਦਾ ਮੁੱਢ ਹੈ, ਪਹਿਲਾ ਪੁਰਾਤਨ ਮੁੱਢ, ਤੇ ਬਾਅਦ ਵਿੱਚ ਉਹਦੀਆਂ ਜਿਹੜੀਆਂ ਟਾਹਣੀਆਂ ਹੈਗੀਆਂ ਉਹ ਨਾਲ ਲੱਗ ਲੱਗ ਕੇ ਹੋਰ ਵਧਿਆ ਵਣ। ਸੋ ਇਹ ਵਣ ਹੁਣ ਦੇਖਣ ਨੂੰ ਨਹੀਂ ਮਿਲਦੇ, ਇਹ ਗੁਰੂ ਮਹਾਰਾਜ ਦੇ ਸਮੇਂ ਦੇ ਪੁਰਾਣੇ ਵਣ ਹੈ, ਚਾਰ ਚਾਰ ਸੌ ਸਾਲ ਪੁਰਾਣੇ, ਪੰਜ ਪੰਜ ਸੌ ਸਾਲ ਪੁਰਾਣੇ। ਗੁਰਦੁਆਰਾ ਸਾਹਿਬ ਦਾ ਸਰੋਵਰ ਛੋਟਾ ਜਿਹਾ ਤੇ ਬਿਲਕੁਲ ਸਾਫ਼ ਤੇ ਨਿਰਮਲ ਪਾਣੀ। ਤੇ ਗੁਰੂ ਘਰ ਕੋਲੇ ਕਾਫੀ ਜ਼ਮੀਨ ਹੈ, ਜਿਹੜੀ ਇਹ ਟਿੱਬੀ ਹੈ, ਇਹ ਟਿੱਬੀ ਕਿਸੇ ਦੀ ਜਗ੍ਹਾ ਹੁੰਦੀ ਸੀ ਤੇ ਉਹ ਇਹਨਾਂ ਨੇ ਗੁਰੂ ਘਰ ਦੇ ਨਾਂ ਹੀ ਦਿੱਤੀ। ਤੇ ਪਿੱਛੋਂ ਜੇ ਇਸ ਗੁਰੂ ਘਰ ਦੀ ਗੱਲ ਕਰੀਏ ਵੀ ਬਣਵਾਇਆ ਕਿਹਨੇ, ਤਾਂ ਯੂਪੀ ਤੋਂ ਇੱਕ ਸਾਧੂ ਆਏ ਸੀਗੇ, ਉਹ ਹੁਣ ਵੀ ਇੱਥੇ ਰਹਿੰਦੇ ਬਾਬਾ ਜੀ, ਤੇ ਹੁਣ ਤਾਂ ਪਿੰਡ ਗਏ ਵੇ ਆ, ਤੇ ਸੰਗਰਾਂਦ ਵਾਲੇ ਦਿਨ ਉਹ ਹੁੰਦੇ ਆ ਇੱਥੇ। ਸੋ ਸੰਗਰਾਂਦ ਵਾਲੇ ਦਿਨ ਆਪਾਂ ਹੋ ਸਕਦਾ ਦਰਸ਼ਨ ਮੇਲੇ ਕਰੀਏ ਤੇ ਉਹਨਾਂ ਤੋਂ ਪੁੱਛੀਏ ਭਾਈ ਸਾਰੀ ਵਾਰਤਾ ਇਸ ਗੁਰੂ ਘਰ ਦੀ ਸਥਾਪਨਾ ਦੀ। ਗੁਰੂ ਮਹਾਰਾਜ ਨੇ ਚਰਨ ਤਾਂ ਪਾਏ, ਪਰ ਪ੍ਰਗਟ ਕਿਹਦੇ ਰਾਹੀਂ ਕਰਵਾਇਆ ਗੁਰੂ ਮਹਾਰਾਜ ਨੇ? ਉਹ ਬਾਬੇ ਰਾਹੀਂ। ਉਹ ਬਾਬਾ ਵਣ ਦੇ ਥੱਲੇ ਪਹਿਲਾਂ ਝੁੱਗੀ ਪਾ ਕੇ ਬਹਿੰਦਾ ਤੇ ਝੁੱਗੀ ਪਾਉਣ ਤੋਂ ਬਾਅਦ ਫੇਰ ਉਹਨੂੰ ਕੋਈ ਚੀਜ਼ ਪ੍ਰਤੱਖ ਹੁੰਦੀ ਹੈ ਗੁਰੂ ਮਹਾਰਾਜ ਰਾਹੀਂ, ਤਾਂ ਫਿਰ ਇੱਥੇ ਉਹ ਗੁਰੂ ਘਰ ਬਣਵਾਉਂਦਾ ਹੈ। ਉੱਨੀ ਸੌ ਤਰੇਹਠ, ਤਰੇਹਠ ਤੋਂ ਬਾਅਦ ਪਝੱਤਰ, ਤੇ ਹੁਣ ਅੱਜ ਜਿਹੜਾ ਹੈਗਾ ਇਸ ਜਗ੍ਹਾ ਦੇ ਉੱਪਰ ਸੰਗਰਾਂਦ ਨੂੰ ਇੱਕ ਭਾਰੀ ਮੇਲਾ ਲੱਗਦਾ ਹੈ।
ਦੋਦਾ ਨਹਿਰਾਂ। ਆਹ ਦੋ ਨਹਿਰਾਂ ਦੇ ਉੱਪਰ ਬਣੇ ਹੋਏ ਜੋੜੇ ਪੁਲ ਤੇ ਪੁਲਾਂ ਦੇ ਉੱਪਰ ਬਣਿਆ ਹੋਇਆ ਹੈਡ, ਜਿਹਨੂੰ ਸੋਥੇ ਵਾਲਾ ਹੈਡ ਵੀ ਕਹਿ ਦਿੱਤਾ ਜਾਂਦਾ ਹੈ। ਤੋਂ ਉਸ ਹੈਡ ਤੋਂ ਜਿਹੜੇ ਆਪਾਂ ਇਸ ਰਸਤੇ ਤੇ ਪਏ ਆ, ਇਹ ਰਸਤਾ ਉਸ ਤੋਂ ਵੀ ਖੂਬਸੂਰਤ ਹੈ। ਹਰੀ ਹਰੀ ਕਣਕ ਤੇ ਦੂਰ ਦਿਖਾਈ ਦਿੰਦੇ ਸਫੈਦੇ ਤੇ ਆਹ ਇੱਕ ਰਾਹ, ਇਹਦੇ ਨਾਲ ਹੀ ਸੱਜੇ ਹੱਥ ਮੇਰੇ ਜਿਹੜਾ ਹੈਗਾ ਉਹ ਚੰਦਭਾਨ ਡਰੇਨ ਹੈ। ਇਹ ਡਰੇਨ ਨਹਿਰਾਂ ਦੇ ਥੱਲੋਂ ਦੀ ਹੋ ਕੇ ਅੱਗੇ ਨੂੰ ਨਿਕਲ ਜਾਂਦਾ ਹੈ ਰੁਪਾਣੇ ਵੱਲ ਨੂੰ, ਮਾਂ ਮੱਦਰ ਵੱਲ ਨੂੰ, ਤੇ ਗਾਂਹ ਫਿਰ ਇਹ ਭਾਗਸਰ ਹੋ ਕੇ ਪਾਕਿਸਤਾਨ ਵੱਲ ਨੂੰ ਚਲਿਆ ਜਾਂਦਾ ਹੈ। ਫਰੇਮ ਦੇ ਵਿੱਚ ਦਿਖਾਈ ਦਿੰਦਾ ਜਿਹੜਾ ਜਾਨਵਰ ਆ ਉਹ ਹੈਗਾ ਜੀ ਨੀਲ ਗਾਏ, ਰੋਜ਼ ਬਲੈਕ ਬੱਕ ਵੀ ਕਹਿੰਦੇ ਆ, ਕਾਲਾ ਹਿਰਨ, ਜਿਹਦੇ ਸ਼ਿਕਾਰ ਤੇ ਪੂਰੀ ਰੋਕ ਹੈ ਭਾਰਤ ਦੇ ਵਿੱਚ। ਸੋ ਇਹ ਭਾਈ ਫਸਲਾਂ ਫੁਸਲਾਂ ਦਾ ਪੂਰਾ ਉਜਾੜਾ ਕਰਦੇ ਆ। ਆਹ ਖੜਾ। ਘੁੰਮਦੇ ਘੁਮਾਉਂਦੇ ਆਪਾਂ ਜਿਹੜਾ ਹੈਗਾ ਬਰਕੰਦੀ ਦੇ ਨੇੜੇ ਬੈਠੇ ਆ। ਇੱਧਰਲੇ ਪਾਸੇ ਸੋਥਾ ਹੈ ਤੇ ਇੱਧਰਲੇ ਪਾਸੇ ਬਰਕੰਦੀ ਹੈ, ਤੇ ਮੁਕਤਸਰ ਤੋਂ ਲਗਭਗ ਇਹ ਪੰਜ ਛੇ ਕਿਲੋਮੀਟਰ ਦੀ ਦੂਰੀ 'ਤੇ ਬੈਠੇ ਹਾਂ। ਇੱਥੇ ਬੈਠਣ ਦਾ ਕਾਰਨ ਇਹ ਸੀ ਮੈਂ cycle ਬਾਰੇ ਗੱਲ ਕਰਨੀ ਸੀ, ਕਿਉਂਕਿ ਮਿੱਤਰਾਂ ਦੇ ਸੁਨੇਹੇ ਆਉਂਦੇ ਆ ਵੀ ਬਈ cycle ਦੱਸੋ ਕਿੱਦਾਂ ਹੈ ਨਾ। ਪਹਿਲੀ ਤਾਂ ਗੱਲ ਵੀ cycle ਦੇ ਵਿੱਚ ਫਰੇਮ ਹੁੰਦੇ ਆ, ਫਰੇਮ ਕਹਿ ਸਕਦੇ ਹਾਂ ਵੀ ਐਸ ਤੋਂ ਸ਼ੁਰੂ ਹੋ ਜਾਂਦੇ ਆ, ਸਮੋਲ, ਮੀਡੀਅਮ ਅਤੇ ਲਾਰਜ। ਉਹ ਕੱਦ ਦੇ ਹਿਸਾਬ ਨਾਲ ਹੁੰਦੇ ਆ ਉਹਦੇ। ਜਿਵੇਂ ਪੰਜ ਫੁੱਟ ਅੱਠ ਇੰਚ ਮੇਰੀ ਹਾਈਟ ਹੈ, ਤਾਂ ਇਹ ਐਮ ਫਰੇਮ ਵਾਲਾ ਸਕਾਟ ਦਾ ਨੌ ਸੌ ਚਾਲੀ ਮਾਡਲ ਹੈ। ਅਤੇ ਫਿਰ ਉਸ ਤੋਂ ਬਾਅਦ ਆ ਜਾਂਦੀ ਚੱਕਿਆਂ ਦੀ ਗੱਲ, ਟਾਇਰਾਂ ਦੀ, ਜਿਹੜੇ ਇਹਦੀ ਰਿਮ ਹੈ ਉਹਦੇ ਡਾਇਆਮੀਟਰ ਦੀ ਗੱਲ ਆ ਜਾਂਦੀ ਹੈ। ਇਹ ਉਨੱਤੀ ਇੰਚ ਹੈ ਡਾਇਆਮੀਟਰ, ਸਭ ਤੋਂ ਵੱਡਾ ਇਹ ਉਨੱਤੀ ਇੰਚ ਦਾ ਡਾਇਆਮੀਟਰ ਹੈ। ਇਸ ਤੋਂ ਥੱਲੇ ਅਠਾਈ ਵੀ ਆ ਜਾਂਦਾ, ਸਾਢੇ ਛੱਬੀ ਵੀ ਆ ਜਾਂਦਾ ਅਤੇ ਚੌਵੀ ਵੀ ਆ ਜਾਂਦਾ। ਸੋ ਉਹ ਤੁਸੀਂ ਆਪਦੀ ਸੁਵਿਧਾ ਦੇ ਅਨੁਸਾਰ ਲੈ ਸਕਦੇ ਹੋ। ਵੈਸੇ ਸਾਢੇ ਸਤਾਈ ਜਿਹੜਾ ਹੁੰਦਾ ਉਹ ਇੱਕ ਵਧੀਆ ਡਾਇਆਮੀਟਰ ਵਾਲਾ ਰਿਮ ਹੁੰਦਾ ਜਾਂ ਚੱਕਾ ਕਹਿ ਸਕਦੇ ਹਾਂ। ਫਿਰ ਆ ਜਾਂਦੇ ਜੀ ਆਹ ਤੁਹਾਡੇ ਟਾਇਰ, ਇਹ ਗਰੇਵਲ ਵੀ ਆ ਜਾਂਦੇ ਆ ਅਤੇ ਬਿਲਕੁਲ ਪਤਲੇ ਜਿਹੜੇ ਹੁੰਦੇ ਆ ਸੜਕ 'ਤੇ ਚੱਲਣ ਵਾਲੇ, ਰੋਡ ਬਾਈਕ ਦੇ ਪੈਂਦੇ ਜਿਹੜੇ, ਅਤੇ ਇਹ ਐਮ ਟੀ ਬੀ ਵਾਲੇ ਆ, ਮੋਟੇ ਆ, ਪਰ ਇਹ ਬਦਲੇ ਜਾ ਸਕਦੇ ਕਿਉਂਕਿ ਇਹਦੇ ਸਪੇਸ ਹੈਗੀ ਆ। ਫਿਰ ਇਹ ਐਮ ਟੀ ਬੀ ਹੈ, ਇਹਦੇ ਸ਼ੌਕਰ ਲੱਗੇ ਹੋਏ ਆ।
ਇੱਕ ਹੁੰਦੇ ਆ ਬਿਨਾਂ ਸ਼ੌਕਰਾਂ ਤੋਂ, ਉਹ ਹੁੰਦੇ ਆ ਹਾਈਬ੍ਰਿਡ ਪਲੱਸ ਐਮ ਟੀ ਬੀ, ਅਤੇ ਜਿਹੜੇ ਰੋਡ ਬਾਈਕ ਹੁੰਦੇ ਆ ਉਹਨਾਂ ਦੇ ਵੀ ਸ਼ੌਕਰ ਨਹੀਂ ਹੁੰਦੇ ਗੇ। ਇਹਦੇ ਵਿੱਚ ਜਿਹੜੇ ਗੇਅਰ ਗੇਅਰ ਸਿਸਟਮ ਹੁੰਦਾ, ਉਹ ਗੇਅਰ ਸਿਸਟਮ ਦਾ ਇਹ ਹੈ ਵੀ ਇਹਦੀ ਅਗਲੀਆਂ ਗਰਾਰੀਆਂ ਦੋ ਹੈ ਅਤੇ ਪਿਛਲੀਆਂ ਇਹਦੀਆਂ ਨੌ ਹੈ। ਜਿੰਨੀਆਂ ਜਿੰਨੀਆਂ ਗਰਾਰੀਆਂ ਅਗਲੀਆਂ ਘਟੀ ਜਾਣਗੀਆਂ ਅਤੇ ਪਿਛਲੀਆਂ ਵਧੀ ਜਾਣਗੀਆਂ, ਉਨਾ ਹੀ cycle ਮਹਿੰਗਾ ਹੁੰਦਾ ਜਾਂਦਾ। ਸੋ ਦੋ ਗਰਾਰੀਆਂ ਅੱਗੇ ਅਤੇ ਨੌ ਗਰਾਰੀਆਂ ਪਿੱਛੇ ਇਹਦੇ ਸਪੀਡ ਹੈ। ਮਤਲਬ ਸਭ ਤੋਂ ਵੱਡੀ ਗਰਾਰੀ ਤੁਹਾਡੇ ਵਾਸਤੇ ਕੀ ਹੈ? ਐਕਸਲਰੇਸ਼ਨ ਵਾਸਤੇ ਹੈ, ਅਤੇ ਸਭ ਤੋਂ ਛੋਟੀ ਅਗਲੀ ਉਹ ਹਿੱਲ ਕਲਾਈਮ ਵਾਸਤੇ ਹੈ। ਅਤੇ ਮਗਰ ਸਭ ਤੋਂ ਵੱਡੀ ਹਿੱਲ ਕਲ ਆਪਣੇ ਹਿੱਲ ਕਲਾਈਮਬ ਅਤੇ ਸਭ ਤੋਂ ਵੱਡੀ, ਸਭ ਤੋਂ ਛੋਟੀ ਐਕਸਲਰੇਸ਼ਨ ਅਤੇ ਸਭ ਤੋਂ ਵੱਡੀ ਜਿਹੜੀ ਹੈਗੀ ਹਿੱਲ ਕਲਾਈਮਬ। ਇਹ ਮਗਰਲਾ ਸਿਸਟਮ ਇੱਦਾਂ ਚੱਲਦਾ ਗੇਅਰਾਂ ਦਾ। ਬਾਕੀ ਇਹਦੇ ਵਿੱਚ ਹੋਰ ਜਿਹੜੀ ਸਪੈਸੀਫਿਕੇਸ਼ਨ ਆ ਉਹ ਇੰਨੀਆਂ ਕੀ ਹੈ। ਬਾਕੀ ਇਹਦੇ ਡਿਸਕ ਬ੍ਰੇਕ ਆ ਦੋਨੇ, ਵੈਸੇ ਕਲਿੱਪਰ ਹੁੰਦੇ ਆ ਕਈ ਸਾਈਕਲਾਂ ਦੇ ਵਿੱਚ, ਇਹ ਡਿਸਕ ਬ੍ਰੇਕ ਹੈ। ਇਹਦੇ ਜਿਹੜੇ ਫਰੇਮ ਹੈ ਉਹ ਐਲੂਮੀਨੀਅਮ ਪਲੱਸ ਕਾਰਬਨ ਹੋ ਜਾਂਦਾ। ਜਿਵੇਂ ਜਿਵੇਂ ਕਾਰਬਨ ਵਧੀ ਜਾਂਦੀ ਹੈ, ਉਵੇਂ ਉਵੇਂ ਇਹ cycle ਮਹਿੰਗਾ ਹੋਈ ਜਾਂਦਾ। ਐਲੂਮੀਨੀਅਮ 'ਤੇ ਜੇ ਸਟੀਲ ਦਾ ਆ ਜੇ ਤਾਂ cycle ਸਸਤਾ ਹੁੰਦਾ ਜਾਂਦਾ। ਸੋ ਇਹ cycle ਦੀਆਂ ਸਪੈਸੀਫਿਕੇਸ਼ਨਸ ਹੈ, ਅਤੇ ਬਾਕੀ ਜਿੰਨਾ ਤੁਸੀਂ ਇਹਦੇ 'ਤੇ ਵਰਕ ਕਰਦੇ ਹੋ, ਇਹਦੇ ਬਾਰੇ ਸਰਚ ਕਰਦੇ ਹੋ, ਉਨਾ ਤੁਹਾਨੂੰ ਇਹਦੇ ਬਾਰੇ ਪਤਾ ਲੱਗਦਾ ਰਹਿੰਦਾ। ਸੋ ਇਹ ਗੱਲਬਾਤ ਆ ਜੀ cycle ਦੀ। ਸੋ ਲਿਆ ਜਾ ਸਕਦਾ। ਅਤੇ ਜਿਹੜਾ ਫਰੇਮ ਆਪਾਂ ਸਵੇਰੇ ਕੱਸਿਆ, ਇਹ ਫਰੇਮ ਮੈਂ ਡਿਕੈਥਲਨ ਤੋਂ ਮੰਗਵਾਇਆ ਸੀਗਾ, ਇਹ ਨੌ ਸੌ ਨੜਿਨਵੇਂ ਰੁਪਏ ਦਾ ਆਉਂਦਾ ਹੈਗਾ। ਇਹਦੇ ਪਿੱਛੇ ਬੈਗ ਵਗੈਰਾ ਟੰਗੇ ਜਾਂਦੇ ਆ ਆਸਾਨੀ ਨਾਲ। ਹੋਰ ਇਹਦਾ ਕੀ ਦੱਸਾਂ ਤੁਹਾਨੂੰ, ਗੇਅਰ ਸ਼ਿਫਟਰ ਹੁੰਦੇ ਆ ਇਹਦੇ ਅਗਲੇ ਪਾਸੇ, ਅਤੇ ਸੀਟ ਹੈ, ਸੀਟ ਵੀ ਤੁਹਾਡੀ ਜੇ ਤੁਸੀਂ ਬਰੁਕਸ ਦੀ ਮੰਗਵਾ ਲੈਂਦੇ ਹੋ ਤਾਂ ਉਹ ਪੰਦਰਾਂ ਕੁ ਹਜ਼ਾਰ ਦੀ ਆਉਂਦੀ ਹੈ, ਹੋਰ ਮਹਿੰਗੀਆਂ ਵੀ ਆਉਂਦੀਆਂ। ਮਤਲਬ ਜਿੰਨਾ ਤੁਸੀਂ ਪੈਸਾ ਲਾਉਣਾ ਚਾਹੋ ਇਹ 'ਤੇ ਲੱਗ ਸਕਦਾ। ਸਪੋਰਟਸ ਇਹੋ ਜਿਹੀ ਚੀਜ਼ ਹੈ ਇੱਕ, ਜਿੰਨਾ ਤੁਸੀਂ ਪੈਸਾ ਖਰਚੋਗੇ ਉਨਾ ਹੀ ਤੁਹਾਨੂੰ ਉਹ ਕੰਫਰਟ ਦੇਊਗੀ। ਠੀਕ ਹੈ ਜੀ। ਅਤੇ ਚਲਾਈ ਸਿੰਪਲ cycle ਵੀ ਜਾਂਦੇ ਡੰਡੇ ਵਾਲੇ, ਆਪਣੇ ਪੁਰਾਣੇ ਦੇਸੀ cycle ਵੀ ਲੋਕ ਚਲਾਈ ਜਾਂਦੇ ਆ, ਉਹਦੇ 'ਤੇ ਵੀ ਲੋਕ ਸਫ਼ਰ ਕਰਦੇ ਆ। ਅਤੇ ਇਹ ਨਹੀਂ ਵੀ ਸਫ਼ਰ ਇਕੱਲਾ ਇਹ 'ਤੇ ਹੀ ਹੁੰਦਾ, ਸਫ਼ਰ ਉਹ 'ਤੇ ਵੀ ਹੋ ਜਾਂਦਾ। ਅਸਲ ਗੱਲ ਤੁਹਾਡੇ ਮਾਈਂਡ ਸੈੱਟ ਦੀ, ਮਤਲਬ ਤੁਹਾਡਾ ਦਿਮਾਗੀ ਤੌਰ 'ਤੇ ਤੁਹਾਡਾ ਜਿਹੜਾ ਹੈਗਾ ਪਕਿਆਈ ਕਿੰਨੀ ਕੁ ਹੈ, ਮਨ ਕਿੰਨਾ ਕੁ ਪੱਕਾ ਹੈ, ਬਾਕੀ ਤੁਹਾਡੀ ਸਰੀਰਕ ਸ਼ਮਤਾ ਵੀ ਤੁਹਾਡਾ ਸਰੀਰ ਕਿੰਨਾ ਕੁ ਸਾਥ ਦਿੰਦਾ ਹੈਗਾ। ਇਹ ਗੱਲਾਂ ਬਾਤਾਂ ਭਾਈ। ਮੌਸਮ ਸੋਹਣਾ ਅੱਜ, ਧੁੱਪ ਨਿਕਲੀ ਹੈ, ਆਪਾਂ ਧੁੱਪ ਦਾ ਪੂਰਾ ਨਜ਼ਾਰਾ ਲਿਆ ਹੈਗਾ। ਅਤੇ ਹੱਥ ਵਿੱਚ ਮੇਰੇ ਹੈਗਾ ਜੀ Insta three sixty, ਅਤੇ Insta three sixty ਬਾਰੇ ਫੇਰ ਕਿਸੇ ਦਿਨ ਗੱਲ ਕਰਾਂਗੇ।
ਕਹਿੰਦੇ ਆ ਜੇ ਕੰਮ ਸ਼ੌਂਕ ਨਾਲ ਕੀਤਾ ਜਾਵੇ ਤਾਂ ਉਹ ਹੋਰ ਵੀ ਸੋਹਣਾ ਹੋ ਜਾਂਦਾ। ਸੋ ਬਾਈ ਦੀ ਮੋਟਰ ਹੈ ਇਹ, ਤੇ ਮੋਟਰ ਦੇ ਉੱਪਰ ਬਣਾਇਆ ਹੋਇਆ ਬਾਈ ਨੇ ਚੁੱਲ੍ਹਾ ਤੇ ਨਾਲ ਕੀਤੀ ਹੋਈ ਥੋੜ੍ਹੀ ਜਿਹੀ ਵਲਗਣ। ਸੋ ਪੂਰਾ ਚੁੱਲ੍ਹਾ ਚੌਕਾ ਬਣਾਇਆ ਹੋਇਆ ਤੇ ਮੋਟਰ ਦੀ ਸਫਾਈ ਵੀ ਬਹੁਤ ਆ ਭਾਈ, ਪੂਰਾ ਬੈਠਣ ਨੂੰ। ਤੇ ਜਿਹੜਾ ਹੈਗਾ ਖੰਭਾ ਸਿੱਟਿਆ ਹੋਇਆ ਇੱਕ ਇੱਧਰਲੇ ਪਾਸਿਓਂ, ਇੱਧਰ ਥੜੀ ਬਣਾਈ ਹੋਈ ਹੈ ਤੇ ਆਹ ਮੋਟਰ ਦਾ ਮੇਨ ਗੇਟ ਹੈ। ਸੋ ਸੜਕ ਦੇ ਉੱਪਰ ਹੈ ਬਿਲਕੁਲ, ਪਰ ਸਫਾਈ ਤੇ ਜਿਹੜਾ ਰੱਖ ਰਖਾਵ ਹੈ ਉਹ ਬਾਈ ਦਾ ਕਮਾਲ ਦਾ। ਤੇ ਇੱਧਰਲੇ ਪਾਸੇ ਖੜਾ ਹੈਗਾ ਜੀ ਖੇਤਾਂ ਦੇ ਵਿੱਚ ਗੰਨਾ, ਗੰਨੇ ਦੇ ਨਾਲ ਸਬਜ਼ੀਆਂ ਮਾੜੀਆਂ ਮੋਟੀਆਂ ਗਾਜਰਾਂ ਦਿਸਦੀਆਂ, ਸਰ੍ਹੋਂ ਦਾ ਸਾਗ ਦਿਸਦਾ ਤੇ ਪੱਠੇ ਦਿਸਦੇ ਆ। ਗੰਨੇ ਦੇ ਜਿਹੜਾ ਪੌਦਾ ਉਹ ਵੀ ਕਿੱਡਾ ਸੋਹਣਾ ਹੁੰਦਾ। ਹੁਣ ਆਪਣਾ ਘਰੋਂ ਹੁਣ ਆਪਾਂ ਨੂੰ ਘਰਾਂ ਨੂੰ ਚਾਲੇ ਪਾਉਣੇ ਚਾਹੀਦੇ ਆ, ਕਿਉਂਕਿ ਸਮਾਂ ਬਹੁਤ ਹੋ ਗਿਆ ਤੇ ਭੁੱਖ ਲੱਗੀ ਹੀ ਹੈ ਤੇ ਪ੍ਰਸ਼ਾਦੇ ਪਾਣੀ ਛਕੀਏ ਜਾ ਕੇ ਜੀ। ਚਲਿਏ ਸਕਾਟ ਨੌ ਸੌ ਚਾਲੀ ਜੀ।